ਮੇਰਾ ਨਾਮ ਕੁਲਦੀਪ ਸਿੰਘ ਜੀ, ਲੈਕਚਰਰ ਹਿਸਟਰੀ, ਇੰਚਾਰਜ ਪ੍ਰਿੰਸੀਪਲ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ ਫਫੜੇ ਭਾਈਕੇ। ਅੱਜ ਅਸੀਂ ਪੰਜਾਬ ਸਰਕਾਰ, ਸਰਦਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ, ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਤੇ ਸਾਡੇ ਮਾਨਸਾ ਹਲਕੇ ਦੇ ਹਰਮਨ ਪਿਆਰੇ ਐਮਐਲਏ ਡਾਕਟਰ ਵਿਜੇ ਸਿੰਗਲਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਧੰਨਵਾਦ ਇਸ ਲਈ ਹੈ ਕਿਉਂਕਿ ਸੱਤ ਲੱਖ ਇਕਵੰਜਾ ਹਜ਼ਾਰ ਰੁਪਏ ਨਾਲ ਸਾਨੂੰ ਇੱਕ ਕਮਰੇ ਦੀ ਗ੍ਰਾਂਟ ਮਿਲੀ ਸੀ। ਅਸੀਂ ਉਹ ਗ੍ਰਾਂਟ ਦਾ ਅੱਜ ਕਮਰੇ ਦਾ ਉਦਘਾਟਨ ਕੀਤਾ ਐਮਐਲਏ ਸਾਹਿਬ ਨੇ ਤੇ ਸੱਠ ਮੀਟਰ ਸਾਨੂੰ ਬਾਉਂਡਰੀ ਵਾਲ ਲਈ ਤਿੰਨ ਲੱਖ ਰੁਪਈਆ ਪ੍ਰਾਪਤ ਹੋਇਆ ਸੀ। ਅੱਜ ਸਿੱਖ- ਪੰਜਾਬ ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ ਦੇ ਤਹਿਤ ਸਾਡੇ ਐਮਐਲਏ ਡਾਕਟਰ ਵਿਜੇ ਸਿੰਗਲਾ ਜੀ ਨੇ ਉਹਦਾ ਉਦਘਾਟਨ ਕੀਤਾ ਹੈ। ਇਸ ਲਈ ਅਸੀਂ ਪੰਜਾਬ ਸਰਕਾਰ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਸਾਡੇ ਸਿੱਖਿਆ ਮੰਤਰੀ ਹਰਜੋਤ ਸਿੰਘ ਜੀ ਬੈਂਸ ਤੇ ਸਾਡੇ ਹਲਕੇ ਦੇ ਐਮਐਲਏ ਡਾਕਟਰ ਵਿਜੇ ਸਿੰਗਲਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। Thank you.
Sir, ਕਿਵੇਂ ਦੇਖਦੇ ਹੋ ਸਕੂਲ ਹੈ ਫਫੜੇ ਭਾਈਕੇ ਪਹੁੰਚੇ, ਲੜਕੇ ਸਕੂਲ ਹੈ ਤੇ ਗ੍ਰਾਂਟ ਦਿੱਤੀ ਗਈ ਹੈ, ਕਮਰਾ ਬਣਾਇਆ ਗਿਆ, ਚਾਰ ਦੀਵਾਰੀ ਬਣਾਈ ਗਈ ਹੈ। ਜੋ ਪੰਜਾਬ ਸਰਕਾਰ ਨੇ ਵਾਅਦਾ ਕੀਤਾ ਸੀ ਸਿੱਖਿਆ ਪ੍ਰਣਾਲੀ ਨੂੰ ਅੱਗੇ ਲੈ ਕੇ ਜਾਵਾਂਗੇ, ਸਕੂਲ ਨੂੰ ਬਿਹਤਰ ਬਣਾਵਾਂਗੇ, ਤਾਂ ਤੁਸੀਂ ਵੀ ਅੱਜ ਪਹੁੰਚੋ ਸਕੂਲ ਦੇ ਵਿੱਚ।
ਬਿਲਕੁਲ ਜੀ, ਜਦੋਂ ਦੋ ਹਜ਼ਾਰ ਬਾਈ ਚ ਸਰਕਾਰ ਆਈ ਜਾਂ ਉਸ ਤੋਂ ਪਹਿਲਾਂ ਜੋ ਵੀ ਚੋਣ ਪ੍ਰਚਾਰ ਕੀਤਾ, ਲੋਕਾਂ ਨਾਲ ਵਾਅਦੇ ਕੀਤੇ, ਗੱਲਬਾਤ ਕੀਤੀ, ਉਹਦੇ 'ਚ ਸਾਡਾ ਇਹੀ ਮਕਸਦ ਸੀ ਔਰ ਇਹੀ ਏਮ ਸੀ ਕਿ ਅਸੀਂ ਆਉਣ ਵਾਲੇ ਸਮੇਂ 'ਚ ਸਾਡੇ ਬੱਚਿਆਂ ਨੂੰ ਸਮੇਂ ਦੇ ਹਾਣੀ ਬਣਾਉਣਾ, ਕਿਉਂਕਿ ਬੜੇ ਨਿਰਾਸ਼ਾ ਦੇ ਆਲਮ 'ਚ ਸਾਡੇ ਬੱਚੇ, ਸਾਡੇ ਸਟੂਡੈਂਟ, ਸਾਡੇ ਅਧਿਆਪਕ, ਸਾਡੇ ਸਕੂਲ, ਸਾਡੇ ਹਸਪਤਾਲ ਗੁਜ਼ਰ ਰਹੇ ਸੀ। ਸੋ ਇੱਕ ਵਾਅਦਾ ਸੀ ਲੋਕਾਂ ਨਾਲ ਕਿ ਆਪਾਂ ਵਧੀਆ ਸਿੱਖਿਆ ਦੇਵਾਂਗੇ, ਵਧੀਆ ਸਿਹਤ ਸੇਵਾਵਾਂ ਦੇਵਾਂਗੇ। ਉਹ ਸਿੱਖਿਆ ਦੇ ਖੇਤਰ 'ਚ ਜੋ ਬੇਮਿਸਾਲ ਅੱਜ ਕੰਮ ਹੋਏ ਆ ਪਿਛਲੇ ਤਿੰਨ ਸਾਲਾਂ 'ਚ, ਉਹ ਤੁਸੀਂ ਦੇਖ ਸਕਦੇ ਹੋ। ਉਸੇ ਕੜੀ 'ਚ ਅੱਜ ਪਿੰਡ ਇਤਿਹਾਸਕ ਪਿੰਡ ਫਫੜੇ ਭਾਈਕੇ ਕੁੜੀਆਂ ਵਾਲਾ ਸਕੂਲ ਪਹੁੰਚਿਆ ਪਹਿਲਾਂ। ਇੱਥੇ ਇੱਕ ਰੂਮ ਹੈ ਜਿਹੜਾ ਐਡੀਸ਼ਨਲ ਕਲਾਸਰੂਮ ਹੈ, ਉਸ ਨੂੰ ਲਾਇਬ੍ਰੇਰੀ ਬਣਾਇਆ ਗਿਆ ਬੜੀ ਵਧੀਆ, ਔਰ ਉੱਥੇ ਮੈਨੂੰ ਪਤਾ ਲੱਗਿਆ ਲਗਭਗ ਸਤਾਈ ਸੌ ਬੁੱਕਸ ਹੈ ਜਿਹੜੀ ਆ ਉਹ ਹੈ। ਉਸ ਤੋਂ ਬਿਨਾਂ ਜੋ ਚਾਰ ਦੀਵਾਰੀ ਹੈ ਸਕੂਲ ਦੀ, ਉਹ ਬਣਾਈ ਗਈ ਹੈ, ਕਿਉਂਕਿ ਅਜਿਹੇ ਅਨੇਕਾਂ ਸਕੂਲ ਸਾਡੇ ਮਾਨਸਾ ਜ਼ਿਲ੍ਹੇ 'ਚ ਹੀ ਨਹੀਂ ਬਲਕਿ ਪੂਰੇ ਪੰਜਾਬ 'ਚ ਜਿਨ੍ਹਾਂ ਦੇ ਚਾਰ ਦੀਵਾਰੀਆਂ ਹੀ ਨਹੀਂ ਸੀ। ਜੇ ਆਪਣੇ ਸਕੂਲਾਂ 'ਚ ਚਾਰ ਦੀਵਾਰੀ ਨਹੀਂ ਹੋਊ, ਉਹਦੀ ਲੁੱਕ ਹੀ ਵਧੀਆ ਨਹੀਂ ਹੋਊ, ਤਾਂ ਬੱਚਿਆਂ ਦਾ ਮਨ ਹੀ ਨਹੀਂ ਬਣਦਾ। ਸੋ ਬੜਾ ਵਧੀਆ ਲੱਗਿਆ ਅੱਜ ਇੱਥੇ ਆ ਕੇ ਦੇਖਿਆ ਕਿ ਸਾਰੇ ਅਧਿਆਪਕ ਕਿੰਨੇ ਡੈਡੀਕੇਟਡ ਨੇ ਆਪਣੇ ਬੱਚਿਆਂ ਲਈ, ਸਟੂਡੈਂਟਸ ਲਈ, ਔਰ ਸਟੂਡੈਂਟਸ, ਅਧਿਆਪਕ, ਵਿਦਿਆਰਥੀ ਬੜੇ ਅਨੁਸ਼ਾਸਨ ਦੇ ਨਾਲ, ਜੋ ਮੈਂ ਦੇਖ ਰਿਹਾ ਜਿਹੜੇ ਸਰਕਾਰੀ ਸਕੂਲਾਂ 'ਚੋਂ ਰੁਝਾਨ ਬਣ ਰਿਹਾ ਹੈ, ਰੁਝਾਨ ਵਧਿਆ, ਉਹ ਜਿੰਨੇ ਵੀ ਇਹ ਸਾਰੇ ਅਧਿਆਪਕ ਨੇ ਉਹਨਾਂ ਦੀ ਮਿਹਨਤ ਹੈ, ਉਹਨਾਂ ਦੀ ਆਪਣੇ ਬੱਚਿਆਂ ਪ੍ਰਤੀ, ਆਪਣੇ ਸਮਾਜ ਪ੍ਰਤੀ, ਆਪਣੇ ਮਹਿਕਮੇ ਪ੍ਰਤੀ ਵਚਨਬੱਧਤਾ ਹੈ, ਕਿਉਂਕਿ ਅਸੀਂ ਸਾਰੇ ਜਾਣਦੇ ਹਾਂ ਕਿ ਜਿਹੜੇ ਸਰਕਾਰੀ ਸਕੂਲਾਂ ਦੇ ਟੀਚਰ ਹੁੰਦੇ ਆ, ਅਧਿਆਪਕ ਹੁੰਦੇ ਆ, ਉਹ ਜ਼ਿਆਦਾ ਪੜ੍ਹੇ ਲਿਖੇ, ਉਹ ਕੋਈ ਟੈਟ ਪਾਸ ਹੈ, ਨੈਟ ਪਾਸ ਹੈ, ਔਰ ਹਾਈਲੀ ਕੁਆਲੀਫਾਈਡ ਹੁੰਦੇ ਨੇ ਔਰ ਉਹਨਾਂ ਨੂੰ ਡੈਡੀਕੇਸ਼ਨ ਹੁੰਦੀ ਹੈ, ਉਹਨਾਂ ਨੂੰ ਹੁੰਦਾ ਕਿ ਅਸੀਂ ਆਪਣੇ ਬੱਚਿਆਂ ਲਈ ਕਰੀਏ ਔਰ ਉਸੇ ਦੇ ਲੜੀ ਦੇ ਤਹਿਤ ਬਹੁਤ ਸੋਹਣੇ ਕੰਮ ਹੋ ਰਹੇ ਆ। ਆਪਾਂ ਇਸ ਤੋਂ ਬਾਅਦ ਉਧਰ ਸਕੂਲ ਜਾਵਾਂਗੇ, ਬॉयਜ਼ ਸਕੂਲ ਜਾਵਾਂਗੇ, ਉੱਥੇ ਵੀ ਆਪਾਂ ਸਾਰਾ ਜਿਹੜੇ ਇਨੌਗਰੇਸ਼ਨਸ ਕਰਨੀ ਹੈ। ਉਸ ਤੋਂ ਬਾਅਦ ਸਾਰੇ ਬੱਚਿਆਂ ਦੇ, ਅ, ਅਧਿਆਪਕਾਂ ਦੇ ਔਰ ਜਿਹੜੇ ਸਾਰੇ ਪਿੰਡ ਵਾਸੀ ਹੈ, ਇਲਾਕਾ ਨਿਵਾਸੀ ਹੈ, ਉਹਨਾਂ ਦੇ ਰੂਬਰੂ ਹੋ ਕੇ ਆਪਾਂ ਗੱਲਬਾਤ ਵੀ ਸਾਂਝੀ ਕਰਾਂਗੇ। ਸੋ ਅ, ਮੈਂ ਇੱਕ ਵਾਰ ਫਿਰ ਸ- ਪੰਜਾਬ ਸਰਕਾਰ ਦਾ ਧੰਨਵਾਦੀ ਹਾਂ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਹੋਰਾਂ ਦਾ, ਸਾਰੀ ਟੀਮ ਦਾ, ਤੁਹਾਡੇ ਮੀਡੀਆ ਦਾ, ਜਿਨ੍ਹਾਂ ਨੇ ਪਹਿਲਾਂ ਇਹ ਊਣਤਾਈਆਂ ਜਿਹੜੀਆਂ ਸਾਡੇ ਸਕੂਲਾਂ 'ਚ ਨੇ ਉਹਨਾਂ ਨੂੰ ਉਜਾਗਰ ਕੀਤਾ ਹੈ ਔਰ ਅੱਜ ਉਹ ਸਾਰੀਆਂ ਊਣਤਾਈਆਂ ਨੂੰ ਭਰ ਕੇ ਅਸੀਂ ਇੱਕ ਵਧੀਆ ਸਹੂਲਤਾਂ ਵਾਲੇ ਸਕੂਲ ਅਸੀਂ ਬਣਾਉਣ ਦਾ ਯਤਨ ਕਰ ਰਹੇ ਹਾਂ, ਤਾਂ ਜੋ ਸਾਡੇ ਬੱਚੇ ਜਿਹੜੇ ਪਿਛਲੇ ਸਮੇਂ 'ਚ ਇਹ ਹੈ ਵੀ ਆਪਣੀਆਂ ਜ਼ਮੀਨਾਂ ਜਾਇਦਾਦਾਂ ਵੇਚ ਕੇ ਦਸਵੀਂ ਕਰਕੇ, ਪਲੱਸ ਟੂ ਤੋਂ ਬਾਅਦ ਆਈਲੈਟਸ ਕਰਕੇ ਬਾਹਰ ਭੱਜਣ ਦੇ ਸਾਰੇ ਫਿਰਾਕ 'ਚ ਰਹਿੰਦੇ ਸੀ, ਉਹੀ ਉਹਨਾਂ ਦੇ ਮਨ 'ਚ, ਉਹੀ ਉਹਨਾਂ ਦੇ ਮਾਂ-ਬਾਪ ਦੇ ਸੀਗਾ ਕਿ ਅੱਜ ਅੱਜ ਪੜ੍ਹ ਲਿਖ ਕੇ ਇੱਥੇ ਪੰਜਾਬ 'ਚ ਰਹਿਣ। ਪਿਛਲੇ ਲੰਬੇ ਸਮੇਂ ਤੋਂ ਜੇ ਲਗਭਗ ਪਚਵੰਜਾ ਹਜ਼ਾਰ ਜਿਹੜੀਆਂ ਸਰਕਾਰੀ ਨੌਕਰੀਆਂ ਬਿਨਾਂ ਕਿਸੇ ਪੈਸੇ ਤੋਂ, ਬਿਨਾਂ ਕਿਸੇ ਸਿਫਾਰਿਸ਼ ਤੋਂ ਮਿਲੀਆਂ, ਉਸੇ ਤਹਿਤ ਜਿਹੜੇ ਆਮ ਘਰਾਂ ਦੇ ਬੱਚੇ ਆ ਉਹਨਾਂ ਦਾ ਹੌਸਲਾ ਵਧਿਆ ਔਰ ਸਰਕਾਰੀ ਸਕੂਲਾਂ ਦਾ ਰੁਝਾਨ ਬਣਿਆ। ਇਹਦੇ ਲਈ ਮੈਂ ਜਿੱਥੇ ਅਧਿਆਪਕਾਂ ਦਾ, ਜਿੱਥੇ ਸਿੱਖਿਆ ਵਿਭਾਗ ਦੇ ਸਾਰੇ ਅਧਿਕਾਰੀਆਂ ਦਾ, ਉੱਥੇ ਸਾਰੇ ਮਾਂ-ਬਾਪ ਹੈ ਜਿਹੜੇ ਬੱਚੇ ਆ ਬੱਚੇ ਆ ਉਹਨਾਂ ਦੇ ਪੇਰੈਂਟਸ ਦਾ ਵੀ ਧੰਨਵਾਦੀ ਹਾਂ ਕਿ ਸਰਕਾਰੀ ਸਕੂਲਾਂ 'ਚ ਜਿਹੜਾ ਆਪਣਾ ਵਿਸ਼ਵਾਸ ਉਹਨਾਂ ਨੇ ਪ੍ਰਗਟ ਕੀਤਾ।
ਸਰ ਜੀ, ਕਿਵੇਂ ਦੇਖਦੇ ਹੋ ਕਿ ਸਰਕਾਰ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ, ਜਿਹੜਾ ਸਕੂਲ ਹੈ ਲੜਕੀਆਂ ਵਾਸਤੇ ਗ੍ਰਾਂਟ ਭੇਜੀ ਹੈ, ਕਮਰਾ ਬਣਾਇਆ ਗਿਆ ਤੇ ਚਾਰ ਦੀਵਾਰੀ ਕੀਤੀ ਗਈ ਹੈ?
ਹਾਂਜੀ, ਪੰਜਾਬ ਸਰਕਾਰ ਦਾ, ਆਮ ਆਦਮੀ ਪਾਰਟੀ ਪਾਰਟੀ ਸਰਕਾਰ ਦਾ ਬਹੁਤ ਬਹੁਤ ਧੰਨਵਾਦੀ ਹਾਂ ਅਸੀਂ। ਵਿਸ਼ੇਸ਼ ਯੋਗ- ਯੋਗਦਾਨ ਹੈ ਸਕੂਲ ਨੂੰ ਅੱਗੇ ਲਿਜਾਣ ਲਈ, ਸਿੱਖਿਆ ਨੂੰ ਅੱਗੇ ਲਿਜਾਣ ਲਈ ਅਗਾਂਹ ਵਧੂ ਕੰਮ ਕਰ ਰਹੀ ਹੈ। ਜਿਵੇਂ ਇੱਥੇ ਲੜਕੀਆਂ ਦਾ ਸਕੂਲ ਹੈ, ਉਹਦੇ ਲਈ ਸੱਤ ਲੱਖ ਰੁਪਇਆ ਕਲਾਸਰੂਮ ਲਈ ਗ੍ਰਾਂਟ ਆਈ ਹੈ ਤੇ ਸੱਠ ਮੀਟਰ ਚਾਰ ਦੀਵਾਰੀ ਲਈ ਜਿਹੜੀ ਤਿੰਨ ਲੱਖ ਇਕਵੰਜਾ ਹਜ਼ਾਰ ਰੁਪਏ ਸਰਕਾਰ ਨੇ ਭੇਜੇ ਨੇ। ਤੇ ਇੱਥੇ ਇੱਕ ਲੜਕੀਆਂ ਦੇ ਕਲਾਸਰੂਮ ਦੀ ਘਾਟ ਸੀਗੀ, ਉਹ ਪੂਰਨ ਕੀਤਾ ਵੀ ਸਰਕਾਰੀ ਸਕੂਲਾਂ 'ਚ ਬੱਚੇ ਗਰੀਬ ਅਮੀਰ ਸਭ ਦੇ ਬੱਚੇ ਪੜ੍ਹਦੇ ਨੇ। ਜੇ ਅ, ਬੈਠਣ ਲਈ ਜਾਂ ਹੋਰ ਸੁਵਿਧਾਵਾਂ ਚੰਗੀਆਂ ਹੋਣਗੀਆਂ ਤਾਂ ਹੀ ਬੱਚੇ ਲੱਗਣਗੇ ਤੇ ਬੱਚੇ ਅ, ਅ- ਪੜ੍ਹ ਕੇ ਕੁਝ ਅਫਸਰ ਬਣਨਗੇ ਜਾਂ ਆਪਣੇ ਪੰਜਾਬ ਦਾ ਵਿਕਾਸ ਕਰਨਗੇ। ਸੋ ਅਸੀਂ ਪੰਜਾਬ ਸਰਕਾਰ ਦੇ ਤਹਿ ਦਿਲੋਂ ਧੰਨਵਾਦੀ ਹਾਂ ਜਿਹੜੇ ਸਿੱਖਿਆ ਨੂੰ ਅੱਗੇ ਲੈ ਕੇ ਜਾ ਰਹੇ ਨੇ ਤੇ ਸਕੂਲ ਲਈ ਸੇਵਾਵਾਂ ਦਿੱਤੀ।